ਸਿੱਖ ਨੇ ਰਾਜ ਭਾਗ ਦੇ ਮਾਲਕ ਬਣਨਾ, ਲੇਕਿਨ ਸ਼ਸਤਰਧਾਰੀ ਹੋਣ ਤੋਂ ਬਿਨਾਂ ਸਾਨੂੰ ਰਾਜ ਭਾਗ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਿੱਖ ਨੇ ਬਾਦਸ਼ਾਹਤ ਭੋਗਦਿਆਂ ਹੋਇਆਂ, ਸਿੱਖ ਨੇ ਰਾਜ ਭਾਗ ਭੋਗਦਿਆਂ ਹੋਇਆਂ ਕਦੇ ਵੀ ਧਰਮ ਦਾ ਪੱਲਾ ਨਹੀਂ ਛੱਡਣਾ, ਅਧਿਆਤਮਿਕਤਾ ਦਾ ਪੱਲਾ ਨਹੀਂ ਛੱਡਣਾ। ਤੇ ਸਤਿਗੁਰਾਂ ਦੇ ਹੁਕਮ ਅਨੁਸਾਰ ਸ਼ਸਤਰਧਾਰੀ ਹੋਈਏ। ਸ਼ਸਤਰ ਕੇ ਅਧੀਨ ਹੈ ਰਾਜ। ਸਿੱਖ ਰਾਜ ਦੀ ਗੱਲ ਕਰਦਾ ਕਿ ਰਾਜ ਕਰੇਗਾ ਖਾਲਸਾ, ਆਖੀ ਰਹੇ ਨਾ ਕੋਏ। ਰਾਜ ਬਿਨਾ ਨਾ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਬਲੇ ਹੈ। ਕੋਈ ਵੀ ਧਰਮ ਜਿਹੜਾ ਉਹ ਰਾਜ ਭਾਗ ਤੋਂ ਬਿਨਾ ਨਹੀਂ ਚੱਲਦਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਨੂੰ ਇਸ ਤਖਤ ਤੇ ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕਰਵਾਈਆਂ। 1606 ਈਸਵੀ, 11 ਸਾਲ ਦੀ ਸਤਿਗੁਰਾਂ ਦੀ ਸਰੀਰਕ ਉਮਰ ਹੈ ਤੇ ਸਤਿਗੁਰੂ ਜੀ ਤਖਤ ਤੇ ਬਿਰਾਜਮਾਨ ਹੋਏ। ਢਾਡੀਆਂ ਨੇ ਵਾਰ ਗਾਈ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾ ਕੋਟ ਗੜ ਦਰਵਾਜ਼ਾ ਬਲਖ ਬੁਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਗੁਰਮੁਖੋ, ਇਸ ਤਖਤ ਨੇ ਔਰ ਤਖਤ ਤੇ ਸਤਿਗੁਰਾਂ ਦਾ ਬਿਰਾਜਮਾਨ ਹੋਣਾ ਤੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਸਤਿਗੁਰਾਂ ਨੇ ਧਾਰਨ ਕਰਕੇ ਤੇ ਦਿੱਲੀ ਦੇ ਤਖਤ ਨੂੰ ਇੱਕ ਬਹੁਤ ਵੱਡਾ ਚੈਲੰਜ ਕੀਤਾ। ਉਸ ਦਿਨ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕੀਤੀ, ਇੱਕ ਇਨਕਲਾਬੀ ਯੁੱਗ ਦੀ ਸ਼ੁਰੂਆਤ ਮੀਰੀ ਪੀਰੀ ਦੇ ਮਾਲਕ ਨੇ ਤਖਤ ਤੇ ਬਿਰਾਜਮਾਨ ਹੋ ਕੇ ਤੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ। ਪੀਰੀ ਦੀ ਕਿਰਪਾਨ ਅਧਿਆਤਮਿਕਤਾ ਦੀ ਨਿਸ਼ਾਨੀ ਤੇ ਮੀਰੀ ਦੀ ਕਿਰਪਾਨ ਬਾਦਸ਼ਾਹਤ ਦੀ ਨਿਸ਼ਾਨੀ। ਸਿੱਖ ਨੇ ਬਾਦਸ਼ਾਹਤ ਭੋਗਦਿਆਂ ਹੋਇਆਂ, ਸਿੱਖ ਨੇ ਰਾਜ ਭਾਗ ਭੋਗਦਿਆਂ ਹੋਇਆਂ ਕਦੇ ਵੀ ਧਰਮ ਦਾ ਪੱਲਾ ਨਹੀਂ ਛੱਡਣਾ, ਅਧਿਆਤਮਿਕਤਾ ਦਾ ਪੱਲਾ ਨਹੀਂ ਛੱਡਣਾ। ਇਸੇ ਕਰਕੇ ਸਾਨੂੰ ਸਤਿਗੁਰਾਂ ਨੇ ਮੀਰੀ ਅਤੇ ਪੀਰੀ ਦਾ ਬਹੁਤ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਕਿ ਜਿੱਥੇ ਸਿੱਖ ਰਾਜ ਭਾਗ ਦਾ ਮਾਲਕ ਬਣੇ, ਜਿੱਥੇ ਸਿੱਖ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੋਵੇ, ਉੱਥੇ ਸਿੱਖ ਕਦੇ ਵੀ ਆਪਣੇ ਗੁਰੂ ਦਾ ਪੱਲਾ ਨਾ ਛੱਡੇ, ਅਧਿਆਤਮਿਕਤਾ ਦਾ ਪੱਲਾ ਨਾ ਛੱਡੇ, ਆਪਣੇ ਮਨ ਵਿੱਚੋਂ ਕਦੇ ਵੀ ਉਸ ਦਾਤੇ ਨੂੰ, ਉਸ ਪਰਮੇਸ਼ਰ ਨੂੰ ਵਿਸਾਰੇ ਨਾ। ਆਪਣੇ ਮਨ ਵਿੱਚ ਇਹ ਭੈ ਰੱਖ ਕੇ ਚੱਲੇ ਕਿ ਜੇਕਰ ਮੇਰੇ ਕੋਲ ਅੱਜ ਬਾਦਸ਼ਾਹਤ ਹੈ ਤੇ ਇਹ ਕੇਵਲ ਪਰਮੇਸ਼ਰ ਦੀ ਕਿਰਪਾ ਨਾਲ ਹੈ, ਕੇਵਲ ਗੁਰੂ ਦੀ ਕਿਰਪਾ ਨਾਲ ਹੈ। ਜੇਕਰ ਗੁਰੂ ਦੀ ਕਿਰਪਾ ਨਹੀਂ ਹੋਏਗੀ ਤਾਂ ਸਾਡੇ ਕੋਲ ਗੁਰਮੁਖੋ ਰਾਜ ਭਾਗ ਬਾਦਸ਼ਾਹਤ ਵੀ ਨਹੀਂ ਰਹੇਗੀ। ਜਿੱਥੇ ਅੱਜ ਸਤਿਗੁਰੂ ਤਖਤ ਤੇ ਬਿਰਾਜਮਾਨ ਹੋਏ, ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕਰਕੇ ਸਾਨੂੰ ਇੱਕ ਪਾਵਨ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ, ਉੱਥੇ ਅੱਜ ਦੇ ਦਿਨ ਮੀਰੀ ਪੀਰੀ ਦੇ ਮਾਲਕ ਨੇ ਆਪ ਕਿਰਪਾਨਾਂ ਧਾਰਨ ਕੀਤੀਆਂ ਤੇ ਸਮੁੱਚੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਵੀ ਜਾਰੀ ਕੀਤੇ ਸਨ ਕਿ ਸਮੁੱਚੇ ਸਿੱਖ ਸ਼ਸਤਰਧਾਰੀ ਹੋਣ। ਬਾਬਾ ਬੁੱਢਾ ਜੀ ਵਰਗੇ, ਭਾਈ ਗੁਰਦਾਸ ਸਾਹਿਬ ਜੀ ਵਰਗੇ ਬ੍ਰਹਮ ਗਿਆਨੀ ਮਹਾਂਪੁਰਖਾਂ ਨੇ ਵੀ ਉਸ ਦਿਨ ਆਪਣੇ ਗਾਤਰੇ ਕਿਰਪਾਨਾਂ ਧਾਰਨ ਕੀਤੀਆਂ ਸਨ। ਜਦੋਂ ਆਪ ਜੀ ਦਰਸ਼ਨ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਆਉਂਦੇ ਹੋ, ਹਰ ਰੋਜ਼ ਸ਼ਾਮ ਨੂੰ ਦਰਸ਼ਨ ਕਰਵਾਏ ਜਾਂਦੇ ਨੇ ਪਾਵਨ ਸ਼ਸਤਰਾਂ ਦੇ, ਜਿੱਥੇ ਆਪ ਜੀ ਸਤਿਗੁਰਾਂ ਦੇ ਜੋ ਸ਼ਸਤਰ ਨੇ ਉਹਨਾਂ ਦੇ ਦਰਸ਼ਨ ਕਰਦੇ ਹੋ, ਸ਼ਹੀਦ ਸਿੰਘਾਂ ਦੇ ਸ਼ਸਤਰ ਦਰਸ਼ਨ ਕਰਦੇ ਹੋ, ਉੱਥੇ ਬਾਬਾ ਬੁੱਢਾ ਸਾਹਿਬ ਦੀ ਸ੍ਰੀ ਸਾਹਿਬ ਦੇ ਵੀ ਦਰਸ਼ਨ ਕਰਦੇ ਹੋ, ਜਿਹੜੀ ਸ੍ਰੀ ਸਾਹਿਬ ਜੋ ਰੋਜ਼ਾਨਾ ਚੌਂਕੀ ਸਾਹਿਬ ਹਰਿਮੰਦਰ ਸਾਹਿਬ ਜੀ ਦੀਆਂ ਪਰਿਕਰਮਾ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਅਰਦਾਸ ਕਰਦੀ ਹੈ, ਉਸ ਚੌਂਕੀ ਸਾਹਿਬ ਦੀ ਅਗਵਾਈ ਬਾਬਾ ਬੁੱਢਾ ਸਾਹਿਬ ਦੀ ਸ੍ਰੀ ਸਾਹਿਬ ਕਰਦੀ ਹੈ। ਇਹ ਸਤਿਗੁਰਾਂ ਦਾ ਹੁਕਮ ਸੀ ਕਿ ਸਿੱਖ ਸ਼ਸਤਰਧਾਰੀ ਹੋਣ। ਇੱਕ ਹੋਰ ਹੁਕਮ ਜਾਰੀ ਕੀਤਾ ਕਿ ਅੱਜ ਤੋਂ ਬਾਅਦ ਸਾਡੇ ਕੋਲ ਚੰਗੇ ਸ਼ਸਤਰ, ਚੰਗੇ ਘੋੜੇ ਤੇ ਚੰਗੇ ਜਵਾਨ ਭੇਜੇ ਜਾਣ, ਕਿਉਂਕਿ ਹੁਣ ਇੱਕ ਜੰਗ ਦੀ ਸ਼ੁਰੂਆਤ ਹੋਣ ਲੱਗੀ ਹੈ ਤੇ ਸਾਨੂੰ ਹੋਰਨਾਂ ਵਸਤੂਆਂ ਦੀ ਲੋੜ ਨਹੀਂ, ਸਾਨੂੰ ਚੰਗੇ ਜਵਾਨ, ਚੰਗੇ ਸ਼ਸਤਰ, ਚੰਗੇ ਘੋੜਿਆਂ ਦੀ ਲੋੜ ਹੈ। ਜਥਿਆਂ ਦੇ ਰੂਪ ਵਿੱਚ ਉਸ ਦਿਨ ਸਿੱਖ ਆਏ ਤੇ ਇਤਿਹਾਸ ਕਹਿੰਦਾ ਕਿ ਸਭ ਤੋਂ ਵੱਡਾ ਜਥਾ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਲੈ ਕੇ ਪਹੁੰਚੇ। ਔਰ ਅੱਜ ਦੇ ਦਿਨ ਹੀ ਗੁਰਮੁਖੋ ਢਾਡੀਆਂ ਨੂੰ ਜਨਮ ਦਿੱਤਾ ਹੈ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਨੇ। ਹਾਥੀਆਂ ਤੇ ਬਿਠਾ ਕੇ ਢਾਡੀ ਭਾਈ ਨੱਥਾ ਭਾਈ ਅਬਦੁੱਲਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਲਿਆਂਦਾ ਗਿਆ ਔਰ ਢਾਡੀ ਯੁੱਗ ਦੀ ਸ਼ੁਰੂਆਤ ਵੀ ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕੀਤੀ ਹੈ। ਗੁਰਮੁਖੋ ਢਾਡੀ ਸਿੰਘ, ਕਵੀਸ਼ਰ ਸਿੰਘ, ਰਾਗੀ ਸਿੰਘ, ਗ੍ਰੰਥੀ ਸਿੰਘ, ਪਾਠੀ ਸਿੰਘ, ਪ੍ਰਚਾਰਕ ਸਿੰਘ, ਕਥਾਵਾਚਕ ਸਿੰਘ, ਇਹ ਪ੍ਰਚਾਰਕ ਸਾਡੇ ਕੌਮ ਦੀਆਂ ਪ੍ਰਣਾਲੀਆਂ ਨੇ।
ਔਰ ਜੋ ਸਾਡੇ ਵੱਲੋਂ ਇਹਨਾਂ ਦਾ ਤਿਰਸਕਾਰ ਕੀਤਾ ਜਾਂਦਾ ਹੈ, ਪਾਠੀ ਸਿੰਘਾਂ ਨਾਲ ਤਿਰਸਕਾਰ, ਗ੍ਰੰਥੀ ਸਿੰਘਾਂ ਨਾਲ ਤਿਰਸਕਾਰ, ਪ੍ਰਚਾਰਕਾਂ ਨੂੰ ਸਨਮਾਨ ਨਾ ਦੇਣਾ, ਢਾਡੀਆਂ ਨੂੰ ਸਨਮਾਨ ਨਾ ਦੇਣਾ, ਗ੍ਰੰਥੀ ਸਿੰਘਾਂ ਨੂੰ ਸਨਮਾਨ ਨਾ ਦੇਣਾ, ਗੁਰਮੁਖੋ, ਇਹ ਬੜਾ ਘਾਟੇ ਵਾਲਾ ਸਾਡੇ ਸਾਰਿਆਂ ਵਾਸਤੇ ਸੌਦਾ ਹੈ। ਜਿਹੜੀ ਕੌਮ ਆਪਣੇ ਪ੍ਰਚਾਰਕਾਂ ਦਾ ਸਨਮਾਨ ਨਹੀਂ ਕਰੇਗੀ, ਉਹ ਕੌਮ ਕਦੇ ਵੀ ਤਰੱਕੀ ਨਹੀਂ ਕਰ ਸਕਦੀ। ਕਿਸੇ ਕੌਮ ਕੋਲ ਇੰਨਾ ਅਮੀਰ ਇਤਿਹਾਸ ਨਹੀਂ, ਕਿਸੇ ਕੌਮ ਕੋਲ ਇੰਨਾ ਅਮੀਰ ਵਿਰਸਾ ਨਹੀਂ। ਕਿਸੇ ਧਰਮ ਦੇ ਕਿਸੇ ਰਹਿਬਰ ਨੇ ਆਪਣੇ ਪ੍ਰਚਾਰਕਾਂ ਨੂੰ ਆਪ ਜਨਮ ਨਹੀਂ ਦਿੱਤਾ। ਇਹ ਮਾਣ ਕੇਵਲ ਤੇ ਕੇਵਲ ਸਿੱਖ ਪੰਥ ਨੂੰ ਮਿਲਿਆ ਕਿ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਨੇ ਢਾਡੀ ਪ੍ਰਥਾ ਦੀ ਆਰੰਭਤਾ ਕੀਤੀ ਔਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਕਵੀਸ਼ਰਾਂ ਨੂੰ ਜਨਮ ਦਿੱਤਾ ਹੈ। ਕਿੱਥੇ ਢਾਡੀ ਸਾਨੂੰ ਵਾਰਾਂ ਸੁਣਾ ਕੇ ਸਾਡੇ ਵਿੱਚ ਵੀਰ ਰਸ ਪੈਦਾ ਕਰਦੇ ਨੇ, ਉੱਥੇ ਕਵੀਸ਼ਰ ਸਾਨੂੰ ਸਤਿਗੁਰਾਂ ਦਾ ਇਤਿਹਾਸ ਕਵਿਤਾਵਾਂ ਦੇ ਰੂਪ ਵਿੱਚ ਸੁਣਾ ਕੇ ਵੀ ਸਾਨੂੰ ਨਿਹਾਲ ਕਰਦੇ ਨੇ। ਸੋ ਗੁਰਮੁਖੋ, ਅੱਜ ਬਹੁਤ ਵੱਡਾ ਦਿਨ ਹੈ, ਜਿੱਥੇ ਆਪਾਂ ਅੱਜ ਸਤਿਗੁਰਾਂ ਦੇ ਪਾਵਨ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਜੁੜ ਬੈਠੇ ਹਾਂ। ਉੱਥੇ ਸਤਿਗੁਰਾਂ ਦੇ ਹੁਕਮ ਅਨੁਸਾਰ ਸ਼ਸਤਰਧਾਰੀ ਹੋਈਏ। ਸ਼ਸਤਰ ਕੇ ਅਧੀਨ ਹੈ ਰਾਜ। ਸਿੱਖ ਰਾਜ ਦੀ ਗੱਲ ਕਰਦਾ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਸਤਿਗੁਰ ਕਹਿੰਦੇ, ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਧਰੇ ਤਿਸ ਬਿਗਰਸ ਕਾਜ। ਰਾਜ ਬਿਨਾ ਨ ਧਰਮ ਚੱਲੈ ਹੈ, ਧਰਮ ਬਿਨਾ ਸਭ ਦਲੇ ਬਲੇ ਹੈ। ਕੋਈ ਵੀ ਧਰਮ ਜਿਹੜਾ ਉਹ ਰਾਜ ਭਾਗ ਤੋਂ ਬਿਨਾ ਨਹੀਂ ਚੱਲਦਾ। ਤੇ ਸਾਡੇ ਪੁਰਖਿਆਂ ਨੇ ਇਹ ਦਾਅਵਾ ਕੀਤਾ ਕਿ ਹਮ ਰਾਖਤ ਪਾਤਸ਼ਾਹੀ ਦਾਵਾ। ਸਾਡੇ ਪੁਰਖਿਆਂ ਨੇ ਪਾਤਸ਼ਾਹ ਬਣਨ ਦਾ, ਬਾਦਸ਼ਾਹਤ ਦਾ ਦਾਅਵਾ ਕੀਤਾ ਹੈ। ਸਿੱਖ ਨੇ ਰਾਜ ਭਾਗ ਦੇ ਮਾਲਕ ਬਣਨਾ, ਸਿੱਖ ਨੇ ਰਾਜ ਭੋਗਿਆ ਹੈ। ਔਰ ਉਸ ਸਿੱਖ ਰਾਜ ਦਾ ਜਿਹੜਾ ਰਾਜ ਹੈ, ਉਹਦੀ ਰਾਜ ਪ੍ਰਣਾਲੀ ਜਿਹਨੂੰ ਸਮੁੱਚਾ ਸੰਸਾਰ ਅੱਜ ਮੰਨਦਾ ਹੈ, ਸਮੁੱਚਾ ਇਤਿਹਾਸ ਮੰਨਦਾ ਹੈ ਕਿ ਉਹ 40 ਸਾਲ ਦਾ ਜਿਹੜਾ ਸਿੱਖ ਰਾਜੇ ਦਾ ਰਾਜ ਸੀ, ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦਾ ਰਾਜ, ਉਹੋ ਜਿਹਾ ਰਾਜ ਕਦੇ ਵੀ ਪਿਛਲੇ ਇਤਿਹਾਸ ਵਿੱਚ ਸੰਸਾਰ ਵਿੱਚ ਨਹੀਂ ਹੋਇਆ। ਆਪਾਂ ਰਾਜ ਭਾਗ ਦੇ ਮਾਲਕ ਬਣਨਾ ਹੈ, ਲੇਕਿਨ ਸ਼ਸਤਰਧਾਰੀ ਹੋਣ ਤੋਂ ਬਿਨਾ ਸਾਨੂੰ ਰਾਜ ਭਾਗ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿੱਥੇ ਸ਼ਸਤਰਧਾਰੀ ਹੋ ਕੇ ਅਸੀਂ ਰਾਜ ਭਾਗ ਵੱਲ ਵਧਣਾ ਹੈ, ਉੱਥੇ ਗੁਰੂ ਕਾ ਹੁਕਮ ਮੰਨ ਕੇ, ਔਰ ਕਲਗੀਧਰ ਪਾਤਸ਼ਾਹ ਨੇ ਵੀ ਹੁਕਮ ਕੀਤਾ ਹੈ ਕਿ ਬਿਨਾ ਸ਼ਸਤਰ ਕੇਸੰ ਨਰੰ ਭੇਡ ਜਾਨੋ, ਗਹਿ ਕਾਨ ਤਾ ਕੋ ਕਿਤੇ ਲੈ ਸਿਧਾਨੋ, ਇਹ ਹੈ ਮੋਰ ਆਗਿਆ ਸੁਨੋ ਰੇ ਪਿਆਰੇ, ਬਿਨਾ ਸ਼ਸਤਰ ਕੇਸੰ ਨਾ ਦੇਉ ਦਿਦਾਰੇ, ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤ ਤਨ ਸ਼ਸਤਰ ਸਜਾਵੋ। ਸ਼ਸਤਰਧਾਰੀ ਹੋ ਕੇ, ਅੰਮ੍ਰਿਤਧਾਰੀ ਹੋ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ।